ਹਾਂਜੀ, ਕਿੱਦਾਂ ਜੀ ਸਾਰੇ? ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਆਪਾਂ React ਦੇ ਵਿੱਚ Fetch A P I call ਕਿੱਦਾਂ ਕਰ ਸਕਦੇ ਹਾਂ। ਦੂਜੀ ਆਪਾਂ ਗੱਲ ਕਰਾਂਗੇ ਕਿ ਆਪਾਂ Loading ਤੇ ਐਰਰ ਸਟੇਟ ਨੂੰ ਕਿੱਦਾਂ ਮੈਨੇਜ ਕਰ ਸਕਦੇ ਹਾਂ A P I call ਦੇ ਵਿੱਚ। ਤੀਜੀ ਆਪਾਂ ਗੱਲ ਕਰਾਂਗੇ ਕਿ cleanup ਜਾਂ cancel fetch A P I call ਆਪਾਂ ਕਿੱਦਾਂ ਕਰ ਸਕਦੇ ਹਾਂ। ਚੌਥੀ ਆਪਾਂ ਗੱਲ ਕਰਾਂਗੇ ਕਿ ਆਪਾਂ useFetch hook ਨੂੰ ਕਿੱਦਾਂ ਇਸਤੇਮਾਲ ਕਰ ਸਕਦੇ ਹਾਂ। ਤੇ ਆਓ ਚਲੋ ਸ਼ੁਰੂ ਕਰਦੇ ਹਾਂ ਆਪਾਂ ਵੀਡੀਓ। ਸੋ ਇਸ ਟਾਈਮ ਮੈਂ ਆਪਣੇ ਪ੍ਰੋਜੈਕਟ ਦੇ ਵਿੱਚ app dot J S X component ਦੇ ਵਿੱਚ ਵਾਂ। ਸੋ A P I ਨੂੰ ਕਾਲ ਕਰਨ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਕੀ ਕਰਨਾ ਪਊਗਾ ਕਿ ਆਪਾਂ ਨੂੰ use effect hook use ਕਰਨੀ ਪਊਗੀ। ਤੇ ਚਲੋ ਆਪਾਂ ਲਿਖਦੇ ਹਾਂ use effect hook ਪਹਿਲਾਂ। ਸੋ ਆਪਾਂ ਲਿਖਦੇ ਹਾਂ use effect, ਤੇ use effect ਦੇ ਵਿੱਚ ਆਪਣੇ ਕੋਲ ਦੋ ਚੀਜ਼ਾਂ ਹੁੰਦੀਆਂ ਨੇ, ਪਹਿਲਾ ਫੰਕਸ਼ਨ ਤੇ ਦੂਜੀ ਡਿਪੈਂਡੈਂਸੀ। ਸੋ ਇਹਦੇ 'ਚ ਹੁਣ ਮੈਂ ਐਮਪਟੀ ਡਿਪੈਂਡੈਂਸੀ ਲਊਂਗਾ because ਮੈਂ A P I call ਸਿਰਫ ਉਦੋਂ ਹੀ ਕਰਨੀ ਆ ਕਿ ਜਦੋਂ ਮੇਰਾ ਕੰਪੋਨੈਂਟ ਜਿਹੜਾ ਵਾ ਮਾਊਂਟ ਹੋਵੇ। ਮੈਂ ਬਾਰ-ਬਾਰ A P I call ਨਹੀਂ ਕਰੂੰਗਾ because ਉਹ ਇੱਕ ਬੈਸਟ ਪ੍ਰੈਕਟਿਸ ਨਹੀਂ ਗੀ। ਹੁਣ ਆਪਾਂ ਆਪਣੇ ਫੰਕਸ਼ਨ ਦੇ ਵਿੱਚ ਜਾਵਾਂਗੇ। ਹੁਣ ਇੱਥੇ ਇੱਕ ਗੱਲ ਇਹ ਆ ਕਿ use effect ਦੇ ਵਿੱਚ ਆਪਾਂ ਨਾ ਇਕੱਲੇ ਸਿੰਕਰੋਨਸ ਫੰਕਸ਼ਨ ਯੂਜ਼ ਕਰ ਸਕਦੇ ਹਾਂ, ਬਟ ਹੁਣ ਜਿਹੜੀ ਆਪਣੀ A P I call ਆ ਉਹ ਇੱਕ async task ਆ ਤੇ ਉਹਨੂੰ ਮੈਂ ਸਿੱਧਾ use effect ਦੇ ਵਿੱਚ ਕਾਲ ਨਹੀਂ ਕਰ ਸਕਦਾ। ਸੋ ਇਹਦਾ ਕੀ ਮਤਲਬ ਆ? ਹੁਣ ਪਹਿਲਾਂ ਆਪਾਂ ਕੀ ਕਰਦੇ ਹਾਂ, ਆਪਾਂ fetch ਕਾਲ ਕਰਦੇ ਹਾਂ। ਮੰਨ ਲਓ ਆਪਾਂ ਹਜੇ ਐਮਟੀ ਸਟ੍ਰਿੰਗ ਲੈ ਲੈਂਦੇ ਹਾਂ। ਹੁਣ ਜੇ ਆਪਾਂ fetch ਤੇ ਜਾਂਦੇ ਹਾਂ ਤਾਂ fetch ਦੇ ਡਾਕੂਮੈਂਟੇਸ਼ਨ ਦੇ ਵਿੱਚ ਕੀ ਆ ਕਿ fetch ਜਿਹੜਾ ਆਪਾਂ ਨੂੰ ਪ੍ਰੋਮਿਸ ਰਿਟਰਨ ਕਰਦਾ ਵਾ, ਠੀਕ ਹੈ ਜੀ। ਸੋ ਜੇ ਪ੍ਰੋਮਿਸ ਰਿਟਰਨ ਕਰਦਾ ਤਾਂ ਇਹ ਇੱਕ ਤਰ੍ਹਾਂ async function ਆ। ਸੋ ਇਹਨੂੰ ਕਾਲ ਕਰਨ ਦੇ ਲਈ ਆਪਾਂ ਨੂੰ ਇੱਥੇ await use ਕਰਨਾ ਪੈਣਾ ਤੇ await ਨੂੰ ਯੂਜ਼ ਕਰਨ ਲਈ ਇੱਥੇ ਆਪਾਂ ਨੂੰ async use ਕਰਨਾ ਪੈਣਾ, ਠੀਕ ਹੈ ਜੀ। ਹੁਣ ਇੱਥੇ ਆਪਣੇ ਕੋਲ ਐਰਰ ਆ ਗਿਆ ਕਿ use effect is not defined. ਸੋ ਇਹਨੂੰ ਆਪਾਂ ਇੰਪੋਰਟ ਕਰ ਲੈਂਦੇ ਹਾਂ ਇੱਥੇ ਪਹਿਲਾਂ, ਸੇਵ ਕਰਦੇ ਹਾਂ। ਹੁਣ ਤੁਸੀਂ ਦੇਖੋਗੇ ਕਿ ਇੱਥੇ ਆਪਣੇ ਕੋਲ ਐਰਰ ਆ ਗਿਆ। ਸੋ ਆਹ ਵਾਲਾ ਐਰਰ ਆ ਉਹ, use effect must not return anything besides a function. ਸੋ ਇਹਦੇ 'ਚ ਇਹ ਕੀ ਕਹਿ ਰਿਹਾ ਕਿ ਆਪਾਂ async function ਨੂੰ ਇਹਦੇ 'ਚ ਸਿੱਧਾ ਨਹੀਂ ਰਿਟਰਨ ਕਰ ਸਕਦੇ, ਆਪਾਂ ਸਿਰਫ use effect ਦੇ ਵਿੱਚ ਜਿਹੜਾ ਰਿਟਰਨ ਕਰ ਸਕਦੇ ਹਾਂ ਉਹ cleanup function ਹੀ ਰਿਟਰਨ ਕਰ ਸਕਦੇ ਹਾਂ। ਸੋ ਇਹਨੇ ਆਪਾਂ ਨੂੰ ਦੱਸਤਾ ਕਿ ਜਿਹੜੀ ਵੀ ਤੁਸੀਂ ਅਪਰੋਚ ਯੂਜ਼ ਕਰ ਰਹੇ ਹੋ ਸਹੀ ਨਹੀਂ ਗੀ, ਸਹੀ ਅਪਰੋਚ ਹੈਗੀ ਆ ਆਹ ਵਾਲੀ। ਤੁਸੀਂ ਦੇਖ ਸਕਦੇ ਹੋ ਕਿ use effect ਦੇ ਵਿੱਚ ਇਹਨੇ ਆਪਣਾ fetch data ਕੀਤਾ ਤੇ fetch data ਨੂੰ ਅਲੱਗ async ਇੱਕ ਫੰਕਸ਼ਨ ਬਣਾਇਆ ਵਾ। ਸੋ ਹੁਣ ਆਪਾਂ ਇਹੀ ਅਪਰੋਚ ਯੂਜ਼ ਕਰਾਂਗੇ। ਸੋ ਹੁਣ ਆਪਾਂ ਕੀ ਕਰਾਂਗੇ, ਆਪਾਂ ਪਹਿਲਾਂ ਤਾਂ ਇੱਥੋਂ async ਹਟਾ ਦਾਂਗੇ ਤੇ ਆਪਾਂ ਇੱਥੇ ਇੱਕ ਫੰਕਸ਼ਨ ਬਣਾਵਾਂਗੇ async function, ਤੇ ਉਹਨੂੰ ਆਪਾਂ ਨਾਮ ਦੇ ਦਾਂਗੇ ਮੰਨ ਲਓ fetch data। ਤੇ ਹੁਣ ਆਹ fetch data function ਦੇ ਵਿੱਚ ਆਪਾਂ fetch ਕਾਲ ਕਰਾਂਗੇ।
ਠੀਕ ਆ ਜੀ। ਤੇ ਹੁਣ ਆਪਾਂ ਇੱਥੇ ਇੱਕ A P I use ਕਰਾਂਗੇ JSON placeholder ਦੀ। ਸੋ ਇਹ ਇੱਕ fake REST A P I call ਆ, ਇਹਨੂੰ ਆਪਾਂ ਇੱਥੇ ਯੂਜ਼ ਕਰਾਂਗੇ। ਸੋ ਜਦੋਂ ਆਪਾਂ ਇਹਨੂੰ ਯੂਜ਼ ਕਰਾਂਗੇ ਤਾਂ ਇਸ fetch function ਤੋਂ ਆਪਾਂ ਨੂੰ ਕੀ ਮਿਲੂਗਾ? ਆਪਾਂ ਨੂੰ ਮਿਲੂਗਾ ਰਿਸਪੌਂਸ ਤੇ ਉਹਨੂੰ ਆਪਾਂ res variable ਦੇ ਵਿੱਚ ਸੇਵ ਕਰ ਲਾਂਗੇ। ਉਸ ਤੋਂ ਬਾਅਦ ਨੈਕਸਟ ਸਟੈਪ ਆਪਣਾ ਹੋਊਗਾ ਕਿ ਆਪਾਂ ਇਹਨੂੰ ਰਿਸਪੌਂਸ ਨੂੰ JSON ਦੇ ਵਿੱਚ ਕਨਵਰਟ ਕਰਾਂਗੇ। ਉਹਦੇ ਲਈ ਆਪਾਂ ਨੂੰ ਕੀ ਕਰਨਾ ਪਊਗਾ? res dot json। ਹੁਣ ਇਹ JSON ਵੀ ਆਪਾਂ ਨੂੰ ਪ੍ਰੋਮਿਸ ਰਿਟਰਨ ਕਰਦਾ ਵਾ। ਤੁਸੀਂ ਇੱਥੇ ਦੇਖ ਸਕਦੇ ਹੋ ਪ੍ਰੋਮਿਸ ਰਿਟਰਨ ਕਰ ਰਿਹਾ। ਸੋ ਇਹਦੇ ਲਈ ਵੀ ਆਪਾਂ ਨੂੰ ਅਵੇਟ ਯੂਜ਼ ਕਰਨਾ ਪਊਗਾ, ਬਟ ਹੁਣ async ਦੀ ਲੋੜ ਨਹੀਂ ਕਿਉਂਕਿ async ਆਪਾਂ ਆਲਰੇਡੀ ਫੰਕਸ਼ਨ ਦੇ ਉੱਤੇ ਡਿਫਾਈਨ ਕਰਤਾ ਹੋਇਆ ਵਾ। ਸੋ ਹੁਣ ਆਪਾਂ ਇੱਥੇ ਲਿਖਾਂਗੇ const JSON, JSON ਦੇ ਵਿੱਚ ਆਪਾਂ ਸੇਵ ਕਰ ਲਾਂਗੇ। ਅੱਗੇ ਵਧਣ ਤੋਂ ਪਹਿਲਾਂ ਆਪਾਂ ਇਸ ਕੋਡ ਨੂੰ ਟਰਾਈ ਕੈਚ ਬਲੌਕ ਦੇ ਵਿੱਚ ਪਾ ਲਾਂਗੇ ਕਿ ਜੇ ਆਪਣੇ ਕੋਲ ਇਨ ਐਨੀ ਕੇਸ ਕੋਈ ਐਰਰ ਆਂਦਾ ਵਾ ਤਾਂ ਆਪਾਂ ਉਹਨੂੰ ਕੈਚ ਬਲੌਕ ਦੇ ਵਿੱਚ ਹੈਂਡਲ ਕਰ ਲਈਏ। ਸੋ ਆਪਾਂ ਇੱਥੇ ਲਿਖਤਾ ਟਰਾਈ ਦੇ ਵਿੱਚ ਆਪਣਾ ਕੋਡ ਲਿਖਤਾ ਤੇ ਕੈਚ ਦੇ ਵਿੱਚ ਆਪਾਂ ਮੰਨ ਲਓ ਕੰਸੋਲ ਪ੍ਰਿੰਟ ਕਰਾ ਦਿੰਦੇ ਆ, console dot log। ਠੀਕ ਆ, ਆਪਾਂ ਇੱਥੇ ਲਿਖ ਦਿੰਦੇ ਆ ਐਰਰ ਫੈਚਿੰਗ ਡੇਟਾ ਤੇ ਇੱਥੇ ਆਪਾਂ ਐਰਰ ਜਿਹੜਾ ਆਪਣਾ ਪਾਸ ਕਰ ਦਿੰਦੇ ਆ। ਇਸ ਤੋਂ ਬਾਅਦ ਹੁਣ ਆਪਾਂ ਨੂੰ ਆਹ ਜਿਹੜਾ ਆਪਣਾ JSON data ਵਾ, ਇਹਨੂੰ ਆਪਾਂ ਨੂੰ U I ਦੇ ਵਿੱਚ ਦਿਖਾਣਾ ਵਾ। ਸੋ ਇਹਦੇ ਲਈ ਆਪਾਂ ਸਟੇਟ ਯੂਜ਼ ਕਰਾਂਗੇ ਕਿਉਂਕਿ ਜਦੋਂ ਆਪਾਂ ਜੇ U I ਦੇ ਵਿੱਚ ਕੋਈ ਵੀ ਡੇਟਾ ਅਪਡੇਟ ਕਰਨਾ ਵਾ ਤਾਂ ਆਪਾਂ ਨੂੰ ਸਟੇਟ ਦੀ ਲੋੜ ਪੈਂਦੀ ਆ। ਸੋ ਆਪਾਂ ਇੱਥੇ ਸਟੇਟ ਯੂਜ਼ ਕਰਾਂਗੇ, ਯੂਜ਼ ਸਟੇਟ, ਤੇ ਇਹਦੇ 'ਚ ਆਪਾਂ ਖਾਲੀ ਐਰੇ ਲਵਾਂਗੇ ਕਿਉਂਕਿ ਪੋਸਟ ਜਿਹੜੀ ਆਹ A P I ਆ, ਇਹਨੇ ਆਪਾਂ ਨੂੰ ਇੱਕ ਅਰੇ ਆਫ ਪੋਸਟਸ ਦੇਣੀਆਂ ਨੇ। ਸੋ ਇਹਨੂੰ ਆਪਾਂ ਸੇਵ ਕਰਾਂਗੇ ਐਰੇ ਦੇ ਵਿੱਚ। ਸੋ ਆਪਾਂ ਸਟੇਟ ਦੇ ਵਿੱਚ ਲਵਾਂਗੇ ਐਮਪਟੀ ਐਰੇ, ਸਟੇਟ ਨੂੰ ਆਪਾਂ ਇੰਪੋਰਟ ਕਰ ਲਾਂਗੇ ਤੇ ਆਪਾਂ ਕੌਨਸਟ ਦੇ ਵਿੱਚ ਹੁਣ ਦੋ ਚੀਜ਼ਾਂ ਲਵਾਂਗੇ। ਇਹਦੇ 'ਚ ਦੋ ਚੀਜ਼ਾਂ ਆਪਾਂ ਨੂੰ ਮਿਲੂਗੀਆਂ ਤੇ ਇਹਨਾਂ ਨੂੰ ਆਪਾਂ ਨਾਮ ਦੇ ਦਾਂਗੇ ਡੇਟਾ ਤੇ ਸੈਟ ਡੇਟਾ। ਠੀਕ ਹੈ ਜੀ। ਹੁਣ ਆਪਾਂ ਇੱਥੇ ਕੀ ਕਰਨਾ ਵਾ? ਜਦੋਂ ਆਪਣੇ ਕੋਲ JSON ਦਾ ਰਿਸਪੌਂਸ ਆ ਗਿਆ, ਆਪਾਂ ਕਰ ਦੇਣਾ ਸੈਟ ਡੇਟਾ ਤੇ ਆਪਾਂ ਨੂੰ ਆਪਾਂ ਆਪਣੀ JSON ਨੂੰ ਇੱਥੇ ਪਾਸ ਕਰ ਦੇਣਾ। ਠੀਕ ਹੈ ਜੀ। ਹੁਣ ਆਪਾਂ ਇਹ ਫੈਚ ਡੇਟਾ ਫੰਕਸ਼ਨ ਨੂੰ ਕਾਲ ਕਰਦੇ ਹਾਂ। ਹੁਣ ਇਹਨੂੰ ਆਪਾਂ U I ਤੇ ਦਿਖਾਣਾ ਵਾ, ਬਟ ਉਸ ਤੋਂ ਪਹਿਲਾਂ ਆਪਾਂ ਨੈਟਵਰਕ ਟੈਬ ਦੇ ਵਿੱਚ ਜਾ ਕੇ ਜੇ ਆਪਾਂ ਆਪਣੇ ਬਰਾਊਜ਼ਰ ਨੂੰ ਰੀਫਰੈਸ਼ ਕਰਦੇ ਹਾਂ ਤਾਂ ਆਪਾਂ ਦੇਖ ਸਕਦੇ ਹਾਂ ਕਿ ਪੋਸਟ A P I ਦੇ ਵਿੱਚ ਡੇਟਾ ਆ ਰਿਹਾ ਵਾ ਤੇ ਉਹ ਆਪਣਾ ਡੇਟਾ ਐਰੇ ਆਫ ਆਬਜੈਕਟਸ ਆ। ਸੋ ਹੁਣ ਆਪਣੇ ਕੋਲ ਆਹ ਆਬਜੈਕਟ ਆ ਰਿਹਾ ਤੇ ਆਪਣਾ ਹੁਣ ਨੈਕਸਟ ਟਾਸਕ ਕੀ ਆ ਕਿ ਆਪਾਂ ਡੇਟਾ ਨੂੰ ਇੱਥੇ ਦਿਖਾਣਾ। ਸੋ ਪਹਿਲਾਂ ਆਪਾਂ ਕੀ ਕਰਾਂਗੇ? ਆਪਾਂ ਡਿਵ ਲੈ ਲਾਂਗੇ ਇੱਥੇ, ਉਹਦੇ ਅੰਦਰ ਆਪਾਂ H one tag ਲੈ ਕੇ ਤੇ ਲਿਖ ਦਾਂਗੇ ਟਾਈਟਲ ਪੋਸਟਸ।
ਹੁਣ ਉਸ ਤੋਂ ਬਾਅਦ ਆਪਾਂ ਇੱਥੇ ਇਹ ਵਾਲਾ ਡਾਟਾ ਜਿਹੜਾ ਵਾ ਉਹ ਸ਼ੋਅ ਕਰਾਉਣਾ, ਤਾਂ ਉਹਦੇ ਲਈ ਆਪਾਂ ਕੀ ਕਰਾਂਗੇ? ਆਪਾਂ ਕਰਲੀ ਬ੍ਰੇਸਿਸ ਲਿਖਾਂਗੇ, ਕਿਉਂਕਿ ਆਪਾਂ ਜਾਵਾਸਕ੍ਰਿਪਟ ਦਾ ਕੋਡ ਲਿਖਣਾ ਇੱਥੇ। ਹੁਣ ਆਪਾਂ ਲਿਖਾਂਗੇ data dot map, ਤਾਂ ਆਪਣੇ ਕੋਲ ਇੱਥੋਂ ਆਈਟਮ ਆ ਜੂਗੀ, ਠੀਕ ਹੈ ਜੀ। ਤੇ ਆਪਾਂ ਇੱਥੇ ਰਿਟਰਨ ਕਰ ਦਾਂਗੇ ਸਿੰਪਲੀ p element ਜਾਂ p tag, ਤੇ ਇਹਦੇ 'ਚ ਆਪਾਂ ਪਾਸ ਕਰ ਦਾਂਗੇ ਆਈਟਮ ਡੋਟ ਟਾਈਟਲ। ਸੇਵ ਕਰ ਦਾਂਗੇ ਤੇ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਆਪਣੇ ਕੋਲ ਲਿਸਟ ਆਫ ਟਾਈਟਲਸ ਆ ਰਹੇ ਆ। ਹੁਣ ਆਪਾਂ ਇੱਕ ਚੀਜ਼ ਇੱਥੇ ਇਹ ਕਰਨੀ ਆ ਕਿ ਆਪਾਂ ਇੱਥੇ ਕੀ ਦੇ ਕੇ ਕੀ ਦੀ ਵੈਲਿਊ ਦੇ ਦੇਣੀ ਆ ਆਈਟਮ ਡੋਟ ਆਈਡੀ, ਤਾਂ ਕਿ React ਨੂੰ ਹਰੇਕ ਐਲੀਮੈਂਟ ਦਾ ਪਤਾ ਹੋਵੇ ਕਿ ਕਿਹੜਾ ਐਲੀਮੈਂਟ ਕਿਹੜਾ ਵਾ। ਸੋ ਇੰਨੀ ਆਈਟਮ ਦਿਖਾਉਣ ਦੀ ਬਜਾਏ ਆਪਾਂ ਕੀ ਕਰਦੇ ਹਾਂ? ਆਪਾਂ ਸਿਰਫ ਪੰਜ ਆਈਟਮ ਦਿਖਾਉਂਦੇ ਹਾਂ। ਸੋ ਉਹਦੇ ਲਈ ਆਪਾਂ ਕਰਾਂਗੇ slice data dot slice zero to five, save. ਸੋ ਹੁਣ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਆਪਣੇ ਕੋਲ ਸਿਰਫ ਪੰਜ ਹੀ ਟਾਈਟਲ ਦਿਖ ਰਹੇ ਨੇ। ਸੋ ਇਹਦੇ ਨਾਲ ਆਪਾਂ ਦੇਖ ਲਿਆ ਕਿ ਆਪਾਂ A P I ਤੋਂ ਡੇਟਾ ਕਿੱਦਾਂ ਗੈਟ ਕਰਦੇ ਹਾਂ ਤੇ ਉਹਨੂੰ ਕਿੱਦਾਂ U I ਤੇ ਸ਼ੋਅ ਕਰਦੇ ਹਾਂ। ਅੱਗੇ ਹੁਣ ਆਪਾਂ ਇਹਦੇ 'ਚ ਕੀ ਕਰ ਸਕਦੇ ਹਾਂ? ਆਪਾਂ ਇਹਦੇ 'ਚ Loading ਸਟੇਟ ਲਾ ਸਕਦੇ ਹਾਂ। ਸੋ Loading ਦਾ ਕੀ ਆ ਕਿ ਜਿੰਨੀ ਦੇਰ ਆਪਣੀ A P I ਕਾਲ ਇੱਥੇ ਹੁੰਦੀ ਆ, ਉਨੀ ਦੇਰ ਆਪਾਂ ਕੁਝ ਵੀ ਨਾ ਦਿਖਾਉਣ ਦੀ ਬਜਾਏ ਆਪਾਂ ਦਿਖਾ ਸਕਦੇ ਹਾਂ ਕਿ ਲੋਡਿੰਗ ਪੋਸਟਸ ਜਾਂ ਲੋਡਿੰਗ ਡੇਟਾ। ਸੋ ਉਹਦੇ ਲਈ ਆਪਾਂ ਕੀ ਕਰਦੇ ਹਾਂ? ਆਪਾਂ ਇੱਕ ਹੋਰ ਸਟੇਟ ਲੈਂਦੇ ਹਾਂ। ਆਪਾਂ ਕਰਦੇ ਹਾਂ ਯੂਜ਼ ਸਟੇਟ ਤੇ ਉਹਦੀ ਡਿਫਾਲਟ ਵੈਲਿਊ ਦੇ ਦਿੰਦੇ ਹਾਂ ਫਾਲਸ, ਤੇ ਆਪਾਂ ਇੱਥੇ ਕਰ ਲੈਂਦੇ ਹਾਂ is loading ਤੇ set is loading। ਇਸ ਤੋਂ ਬਾਅਦ ਆਪਾਂ ਕੀ ਕਰਨਾ? ਜਿਹੜੀ ਇਹ ਆਪਣੀ set is loading ਆ, ਇਹਨੂੰ ਆਪਾਂ ਕਾਲ ਕਿੱਥੇ ਕਰਨਾ? ਜਦੋਂ ਆਪਾਂ A P I ਕਾਲ ਕਰਦੇ ਹਾਂ। ਸੋ ਆਪਾਂ ਇਹਨੂੰ ਕਾਲ ਕਰ ਲੈਂਦੇ ਹਾਂ, ਮੰਨ ਲਓ ਟਰਾਈ ਦੇ ਅੰਦਰ set loading true ਕਰ ਦਿੰਦੇ ਹਾਂ। ਤੇ ਇਹਨੂੰ ਆਪਾਂ ਬੰਦ ਕਦੋਂ ਕਰਨਾ? ਇਹਨੂੰ ਆਪਾਂ ਬੰਦ ਕਰਨਾ ਫਾਈਨਲੀ ਵਿੱਚ। ਫਾਈਨਲੀ ਵਿੱਚ ਆਪਾਂ ਕਿਉਂ ਬੰਦ ਕਰ ਰਹੇ ਹਾਂ? ਉਹ ਇਸ ਕਰਕੇ ਕਰ ਰਹੇ ਹਾਂ ਕਿ ਭਾਵੇਂ ਆਪਣੇ ਕੋਲ ਸਕਸੈਸ ਆਵੇ, ਭਾਵੇਂ ਆਪਣੇ ਕੋਲ ਐਰਰ ਆਵੇ, ਹਰ ਕੇਸ ਦੇ ਵਿੱਚ ਆਪਾਂ ਆਪਣੀ ਲੋਡਿੰਗ ਜਿਹੜੀ ਆ ਉਹ ਫਾਲਸ ਕਰਨੀ ਆ। ਸੋ ਆਪਾਂ ਲਿਖ ਦਾਂਗੇ set is loading false। ਇਸ ਤੋਂ ਬਾਅਦ ਆਪਾਂ ਕੀ ਕਰਨਾ? ਆਪਾਂ ਆਪਣੇ ਯੂਜ਼ ਇਫੈਕਟ ਫੰਕਸ਼ਨ ਦੇ ਨੀਚੇ ਇੱਕ if statement ਲਿਖਾਂਗੇ। ਆਪਾਂ ਲਿਖਾਂਗੇ if is loading, ਤਾਂ ਆਪਾਂ ਇੱਥੇ ਰਿਟਰਨ ਕਰ ਦੇਣਾ ਲੋਡਿੰਗ ਡੇਟਾ। ਇਹਨੂੰ ਆਪਾਂ p tag ਦੇ ਵਿੱਚ ਲਿਖ ਦਿੰਨੇ ਆ। P tag, ਉਹਦੇ ਅੰਦਰ ਆਪਾਂ ਲਿਖਣਾ ਲੋਡਿੰਗ ਡੇਟਾ। ਹੁਣ ਆਪਾਂ ਸੇਵ ਕਰ ਦਿੰਨੇ ਆ। ਹੁਣ ਤੁਸੀਂ ਦੇਖੋਗੇ ਕਿ ਜਦੋਂ ਮੈਂ ਇੱਥੇ ਬਰਾਊਜ਼ਰ ਰੀਫਰੈਸ਼ ਕਰਦਾ ਤਾਂ ਥੋੜੀ ਦੇਰ ਲਈ ਲੋਡਿੰਗ ਆਉਂਦਾ ਵਾ ਲਿਖਿਆ। ਹੁਣ ਇਹਦੇ 'ਚ ਆਪਾਂ ਨੂੰ ਕਲੀਅਰਲੀ ਦਿਖ ਨਹੀਂ ਰਿਹਾ ਲੋਡਿੰਗ ਡੇਟਾ, ਬਟ ਉਹ ਆਪਾਂ ਨੂੰ ਸ਼ੋ ਹੋ ਰਿਹਾ ਵਾ। ਉਹਦਾ ਰੀਜ਼ਨ ਇਹ ਆ ਕਿ ਆਪਣੀ ਜਿਹੜੀ A P I ਕਾਲ ਆ, ਉਹ ਬਹੁਤ ਫਾਸਟ ਆ। ਸੋ ਇਹਨੂੰ ਦਿਖਾਉਣ ਦੇ ਲਈ ਆਪਾਂ ਕੀ ਕਰਦੇ ਆ? ਆਪਾਂ ਆਪਣੀ ਜਿਹੜੀ ਸਟੇਟ ਆ ਨਾ, ਉਹਨੂੰ ਫਾਲਸ ਕਰਨ ਨੂੰ ਬੰਦ ਕਰ ਦਿੰਨੇ ਆ, ਫਾਲਸ ਕਰਨਾ ਕਮੈਂਟ ਕਰ ਦਿੰਨੇ ਆ।
ਸੋ ਹੁਣ ਜੇ ਮੈਂ ਲੋਡ ਕਰਦਾ ਤਾਂ ਤੁਸੀਂ ਦੇਖ ਸਕਦੇ ਹੋ ਕਿ ਲੋਡਿੰਗ ਡੇਟਾ ਇੱਥੇ ਆ ਰਿਹਾ ਵਾ। ਸੋ ਆਪਣੇ ਕੇਸ ਦੇ ਵਿੱਚ ਜਿੱਦਾਂ ਮੈਂ ਕਿਹਾ ਕਿ A P I call ਬਹੁਤ ਫਾਸਟ ਆ ਤੇ ਆਪਾਂ ਨੂੰ ਆ ਦਿਖਦਾ ਨਹੀਂ, ਪਰ ਵੈਸੇ ਇਹ ਉੱਥੇ ਥੋੜ੍ਹੀ ਕੁ ਦੇਰ ਲਈ ਆਉਂਦਾ ਵਾ, ਕੁਝ ਕੁ ਮਿਲੀ ਸੈਕਿੰਡ ਲਈ। ਸੋ ਹੁਣ ਜੇ ਮੈਂ ਰੀਫਰੈਸ਼ ਕਰਦਾ ਦੁਬਾਰਾ, ਲੋਡਿੰਗ ਸਟੇਟ ਆ ਕੇ ਨਾਲ ਹੀ ਆਪਾਂ ਨੂੰ ਆਪਣੀਆਂ ਪੋਸਟ ਜਿਹੜੀਆਂ ਨੇ ਉਹ ਦਿਖ ਰਹੀਆਂ ਨੇ। ਹੁਣ ਇਸ ਤੋਂ ਅੱਗੇ ਆਪਾਂ ਕੀ ਕਰਦੇ ਹਾਂ? ਇਸ ਤੋਂ ਅੱਗੇ ਆਪਾਂ ਕਰਦੇ ਹਾਂ error handling. So error handling ਲਈ ਆਪਾਂ ਕੀ ਕਰਦੇ ਹਾਂ? ਆਪਾਂ ਇੱਕ ਹੋਰ ਸਟੇਟ ਬਣਾਉਂਦੇ ਹਾਂ, ਯੂਜ਼ ਸਟੇਟ। ਉਹਨੂੰ ਆਪਾਂ ਦੇ ਦਿੰਦੇ ਹਾਂ ਡਿਫਾਲਟ ਵੈਲਿਊ ਨਲ, ਤੇ ਆਪਾਂ ਉਹਦੇ 'ਚ ਲਿਖ ਲੈਂਦੇ ਹਾਂ ਐਰਰ ਤੇ ਸੈਟ ਐਰਰ। ਹੁਣ ਆਪਣਾ ਕੀ ਆ? ਆਪਣਾ ਜਿਹੜਾ ਐਰਰ ਆ, ਉਹ ਜਦੋਂ ਆਪਣੀ A P I call ਵੱਜੂਗੀ ਆਪਾਂ ਉਹਨੂੰ ਨਲ ਕਰ ਦਿਆਂਗੇ, ਠੀਕ ਹੈ ਜੀ। ਤੇ ਜਦੋਂ ਆਪਣੇ ਕੋਲ ਐਰਰ ਆ ਗਿਆ ਉਦੋਂ ਆਪਾਂ ਕੀ ਕਰਾਂਗੇ? ਐਰਰ ਨੂੰ ਸੈੱਟ ਕਰਾਂਗੇ। ਸੋ ਇੱਥੇ ਆਪਾਂ ਕਰ ਦਾਂਗੇ ਐਰਰ ਡੋਟ ਮੈਸੇਜ, ਤੇ ਜਾਂ ਫਿਰ ਜੇ ਆਪਣੇ ਕੋਲ ਕੁਝ ਵੀ ਵੈਲਿਊ ਇਹਦੇ 'ਚ ਨਹੀਂ ਆਉਂਦੀ ਤਾਂ ਆਪਾਂ ਲਿਖ ਦਾਂਗੇ ਸਮਥਿੰਗ ਵੈਂਟ ਰੋਂਗ, ਸੇਵ। ਸੋ ਇਹਦੇ ਨਾਲ ਆਪਣੀ ਐਰਰ ਹੈਂਡਲਿੰਗ ਦੀ ਸਟੇਟ ਸੈੱਟ ਹੋ ਗਈ। ਹੁਣ ਆਪਾਂ ਨੂੰ ਇਹਨੂੰ ਯੂ ਆਈ 'ਚ ਵੀ ਦਿਖਾਉਣਾ ਪੈਣਾ। ਉਹਦੇ ਲਈ ਆਪਾਂ ਆਪਣੀ ਲੋਡਿੰਗ ਵਾਲੀ if statement ਦੇ ਨੀਚੇ ਕਰਾਂਗੇ if error, ਤਾਂ ਇਸ ਕੇਸ ਦੇ ਵਿੱਚ ਵੀ ਆਪਾਂ ਸੇਮ ਪੀ ਟੈਗ ਰਿਟਰਨ ਕਰ ਦਾਂਗੇ ਤੇ ਉਹਦੇ 'ਚ ਆਪਾਂ ਆਪਣਾ ਐਰਰ ਸ਼ੋ ਕਰਾ ਦਾਂਗੇ, ਠੀਕ ਹੈ ਜੀ। ਇਹਨੂੰ ਟੈਸਟ ਕਰਨ ਲਈ ਮੈਂ ਕੀ ਕਰਦਾ, ਮੈਂ ਇੱਥੇ ਜੇਸਨ ਦੇ ਵਿੱਚੋਂ n ਉਡਾ ਦਿੰਦਾ ਤੇ ਸੇਵ ਕਰਦਾ। ਹੁਣ ਜੇ ਮੈਂ A P I ਕਾਲ ਕਰੂੰਗਾ ਤਾਂ ਮੇਰੇ ਕੋਲ ਆ ਜਾਊਗਾ J S O is not defined, ਜੋ ਕਿ ਠੀਕ ਆ ਕਿਉਂਕਿ ਆਪਣੀ ਹੁਣ ਇਹਦੇ 'ਚ A P I the error ਆ ਗਿਆ। ਹੁਣ ਇੱਥੇ ਆਪਾਂ ਇੱਕ ਚੀਜ਼ ਹੋਰ ਕਰ ਦਿੰਦੇ ਹਾਂ, ਆਪਾਂ ਕੁਇਕਲੀ ਇੱਥੇ ਨਾ ਆਪਣਾ ਸਟਾਈਲ ਦੇ ਦਿੰਦੇ ਹਾਂ। ਸੋ ਆਪਾਂ ਐਰਰ ਦੇ ਕੇਸ 'ਚ ਕਲਰ ਕਰ ਦਿਆਂਗੇ ਰੈੱਡ। ਸੋ ਹੁਣ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਆਪਣਾ ਰੈੱਡ ਕਲਰ ਆ ਰਿਹਾ ਵਾ ਐਰਰ ਦਾ। ਅੱਗੇ ਵਧਣ ਤੋਂ ਪਹਿਲਾਂ ਮੈਂ ਇੱਕ ਚੀਜ਼ ਠੀਕ ਕਰਨੀ ਸੀਗੀ। ਮੈਂ ਲੋਡਿੰਗ ਡਾਟਾ ਦੇ ਨਾਲ ਕੋਟਸ ਵੀ ਪਾਤੇ ਸੀ ਜੋ ਕਿ ਜ਼ਰੂਰੀ ਨਹੀਂ ਹੈਗੇ ਤੇ ਪਾਣੇ ਵੀ ਨਹੀਂ ਚਾਹੀਦੇ ਆਪਾਂ ਨੂੰ। ਸੋ ਸਿੱਧਾ ਟੈਕਸਟ ਆਊਗਾ। ਇਸ ਤੋਂ ਬਾਅਦ ਹੁਣ ਆਪਾਂ ਇਸ ਵੀਡੀਓ ਦੀ ਲਾਸਟ ਚੀਜ਼ ਇੰਪਲੀਮੈਂਟ ਕਰਦੇ ਹਾਂ, ਜੋ ਕਿ ਹੈਗਾ ਵਾ ਕਿ ਆਪਾਂ A P I ਕਾਲ ਨੂੰ ਕੈਂਸਲ ਕਿੱਦਾਂ ਕਰੀਏ ਜੇ ਆਪਣਾ ਕੰਪੋਨੈਂਟ ਜਿਹੜਾ ਵਾ ਉਹ ਅਨਮਾਊਂਟ ਹੋ ਜਾਂਦਾ ਵਾ। ਤਾਂ ਉਹਦੇ ਲਈ ਸਭ ਤੋਂ ਪਹਿਲਾਂ ਮੈਂ ਕੀ ਕਰੂੰਗਾ, ਮੈਂ ਯੂਜ਼ ਇਫੈਕਟ ਦੇ ਵਿੱਚ ਜਾ ਕੇ ਅਬੋਰਟ ਕੰਟਰੋਲਰ ਦਾ ਇੰਸਟੈਂਸ ਬਣਾਉਂਗਾ। ਤਾਂ ਮੈਂ ਕਰੂੰਗਾ ਕੰਟਰੋਲਰ ਨਿਊ ਅਬੋਰਟ ਕੰਟਰੋਲਰ। ਹੁਣ ਕੰਟਰੋਲਰ ਤੋਂ ਮੈਂ ਸਿਗਨਲ ਦਾ ਇੰਸਟੈਂਸ ਬਣਾਉਂਗਾ, ਸਿਗਨਲ, ਤੇ ਮੈਂ ਕਰੂੰਗਾ ਕੰਟਰੋਲਰ ਡਾਟ ਸਿਗਨਲ।
ਤੇ ਇਹ ਜਿਹੜਾ ਸਿਗਨਲ ਆ, ਇਹਨੂੰ ਮੈਂ ਫੈਚ ਦੇ ਵਿੱਚ ਪਾਸ ਕਰ ਦੂੰਗਾ। ਸੋ ਮੈਂ ਜਿੱਥੇ ਮੇਰਾ U R L ਖਤਮ ਹੁੰਦਾ, ਉਹਦੇ ਨਾਲ ਲਿਖੂੰਗਾ ਕੋਮਾ ਤੇ ਕਰਲੀ ਬ੍ਰੇਸਿਸ ਤੇ ਉਹਦੇ ਵਿੱਚ ਮੈਂ ਸਿਗਨਲ ਪੇਸਟ ਕਰ ਦੂੰਗਾ। ਹੁਣ ਇਸ ਤੋਂ ਬਾਅਦ ਮੇਰਾ ਅਗਲਾ ਸਟੈਪ ਕੀ ਆ ਕਿ ਮੈਂ ਇੱਥੇ ਐਰਰ ਚੈੱਕ ਕਰਨਾ ਵਾ ਕਿ ਜੇ ਮੇਰਾ ਰਿਸਪੌਂਸ ਸਹੀ ਨਹੀਂ ਆਂਦਾ ਤੇ ਤਾਂ ਵੀ ਐਰਰ ਆਵੇ। ਜਿਹੜਾ ਫੈਚ ਵਾ, ਉਹ ਚਾਰ ਸੌ ਚਾਰ, ਜਿਹਨੂੰ ਆਪਾਂ ਨਾਟ ਫਾਊਂਡ ਐਰਰ ਕਹਿ ਦਿੰਦੇ ਆ, ਤੇ ਪੰਜ ਸੌ ਐਰਰ, ਜਿਹਨੂੰ ਆਪਾਂ ਇੰਟਰਨਲ ਸਰਵਰ ਐਰਰ ਕਹਿ ਦਿੰਦੇ ਆ, ਉਹਨਾਂ ਨੂੰ ਇਹ ਹੈਂਡਲ ਨਹੀਂ ਕਰਦਾ ਹੈਗਾ। ਸੋ ਉਹਨਾਂ ਨੂੰ ਹੈਂਡਲ ਕਰਨ ਲਈ ਆਪਾਂ ਇੱਥੇ ਇੱਕ if statement ਲਿਖਾਂਗੇ ਕਿ ਜੇ ਆਪਣਾ ਜਿਹੜਾ ਰਿਸਪੌਂਸ ਆ ਉਹ ਓਕੇ ਨਹੀਂ ਹੈਗਾ, ਓਕੇ ਮਤਲਬ ਦੋ ਸੌ ਨਹੀਂ ਆਉਂਦਾ, ਤਾਂ ਆਪਾਂ ਇੱਥੇ ਐਰਰ ਥਰੋ ਕਰ ਦੇਣਾ, ਥਰੋ ਨਿਊ ਐਰਰ, ਤੇ ਉਹ 'ਚ ਆਪਾਂ ਆਪਣਾ ਐਰਰ ਪਾਸ ਕਰ ਦੇਣਾ। ਆਪਾਂ ਕਹਿ ਦੇਣਾ ਮੰਨ ਲਓ H T T P error plus ਇੱਥੇ ਆਪਾਂ ਭੇਜ ਦਿੰਨੇ ਆ ਐਰਰ ਕੋਡ, ਜਿਹਨੂੰ ਆਪਾਂ ਕਹਿ ਦਾਂਗੇ ਕਿ res dot status। ਸੋ ਇਹਦੇ ਨਾਲ ਆਪਣਾ ਐਰਰ ਆ ਜਾਊਗਾ। ਹੁਣ ਅਗਲੀ ਆਪਣੀ ਚੀਜ਼ ਕੀ ਆ? ਆਪਾਂ ਆਪਣਾ ਜਿਹੜਾ ਕੈਚ ਬਲੋਕ ਆ, ਉਹਦੇ ਵਿੱਚ ਵੀ ਇੱਕ ਕੰਡੀਸ਼ਨ ਲਿਖਾਂਗੇ ਕਿ ਜੇ ਮੇਰਾ ਐਰਰ ਜਿਹੜਾ ਵਾ ਉਹ ਅਬੋਰਟ ਐਰਰ ਆ ਤਾਂ ਮੈਂ ਕੰਸੋਲ ਪ੍ਰਿੰਟ ਕਰੂੰਗਾ, ਅਦਰਵਾਈਜ਼ ਮੈਂ ਕੀ ਕਰੂੰਗਾ? ਐਰਰ ਦੀ ਸਟੇਟ ਹੈਂਡਲ ਕਰੂੰਗਾ। ਸੋ ਇਹਦੇ 'ਚ ਕੀ ਹੋ ਗਿਆ ਕਿ ਜੇ ਮੇਰਾ ਐਰਰ ਜਿਹੜਾ ਵਾ ਉਹ, ਜੇ ਮੈਂ ਕਹਿ ਦਿੰਦਾ ਐਰਰ ਡੋਟ ਨੇਮ, ਉਹ ਬਰਾਬਰ ਹੈਗਾ ਵਾ ਅਬੋਰਟ ਐਰਰ ਦੇ। ਸੋ ਇਸ ਕੇਸ ਦੇ ਵਿੱਚ ਮੈਂ ਕੀ ਕਰੂੰਗਾ? ਮੈਂ ਕੰਸੋਲ ਪ੍ਰਿੰਟ ਕਰੂੰਗਾ। ਸੋ ਮੈਂ ਇੱਥੇ ਕਰ ਦਿੰਦਾ ਵਾਂ console dot log, save, ਤੇ ਇੱਥੇ ਮੈਂ ਐਲਸ ਲਿਖ ਦਿੰਨਾ। ਐਲਸ ਵਿੱਚ ਮੈਂ ਪਾਸ ਕਰ ਦਿੰਨਾ ਸੈਟ ਐਰਰ। ਇੱਥੇ ਮੈਂ ਹੁਣ ਕੀ ਕਰਨਾ? ਮੈਂ ਇਹਨੂੰ ਲਿਖ ਦੇਣਾ ਫੈਚ ਅਬੋਰਟਡ। ਹੁਣ ਇਹਦੇ ਚ ਲਾਸਟ ਚੀਜ਼ ਆਪਣੀ ਕੀ ਰਹਿ ਗਈ? Cleanup. ਹੁਣ ਜਿੱਥੇ ਮੇਰਾ ਫੰਕਸ਼ਨ ਖਤਮ ਹੁੰਦਾ, ਉੱਥੇ ਮੈਂ ਰਿਟਰਨ ਕਰਨਾ ਇੱਕ ਫੰਕਸ਼ਨ ਤੇ ਇਹਦੇ 'ਚ ਮੈਂ ਸਿੰਪਲੀ ਲਿਖ ਦੇਣਾ ਕੰਟਰੋਲਰ ਡੋਟ ਅਬੋਰਟ। ਇਹਦੇ ਨਾਲ ਆਪਣੀ ਕੰਪੋਨੈਂਟ ਦੇ ਅਨਮਾਊਂਟ ਤੇ A P I call cancel ਕਰਨ ਵਾਲੀ ਕੋਡਿੰਗ ਜਿਹੜੀ ਆ ਉਹ ਕੰਪਲੀਟ ਹੋ ਗਈ ਆ। ਸੋ ਹੁਣ ਆਪਾਂ ਇਹਨੂੰ ਰੀਫਰੈਸ਼ ਕਰਕੇ ਦੇਖਦੇ ਹਾਂ। ਹੁਣ ਤੁਸੀਂ ਦੇਖੋਗੇ ਕਿ ਆਪਣਾ ਕੋਡ ਚੱਲ ਰਿਹਾ, ਬਟ ਤੁਸੀਂ ਦੇਖੋਗੇ ਕਿ ਇੱਥੇ ਫੈਚ ਅਬੋਰਟਡ ਆ ਗਿਆ। ਸੋ ਇਹ ਕਿਉਂ ਆਇਆ ਮੇਰੇ ਕੋਲ, ਜਦ ਕਿ ਮੇਰਾ ਤਾਂ ਕੰਪੋਨੈਂਟ ਇੱਕ ਵਾਰੀ ਮਾਊਂਟ ਹੋਣਾ ਚਾਹੀਦਾ ਵਾ ਤੇ ਮੇਰਾ ਯੂਜ਼ ਇਫੈਕਟ ਵੀ ਇੱਕ ਵਾਰੀ ਚੱਲਣਾ ਚਾਹੀਦਾ, ਤਾਂ ਇਹ ਮੇਰੇ ਕੋਲ ਫੈਚ ਅਬੋਰਟਡ ਕਿਉਂ ਆਇਆ? ਇਹ ਇਸ ਕਰਕੇ ਆਇਆ ਕਿ ਜਦੋਂ ਆਪਾਂ ਆਪਣੇ React ਨੂੰ ਸਟ੍ਰਿਕਟ ਮੋਡ ਦੇ ਵਿੱਚ ਯੂਜ਼ ਕਰਦੇ ਹਾਂ ਤਾਂ ਆਪਣਾ ਯੂਜ਼ ਇਫੈਕਟ ਜਿਹੜਾ ਵਾ ਉਹ ਦੋ ਵਾਰੀ ਕਾਲ ਹੁੰਦਾ ਵਾ। ਸੋ ਇਹਨੂੰ ਫਿਕਸ ਕਰਨ ਲਈ ਆਪਾਂ ਕੀ ਕਰ ਸਕਦੇ ਹਾਂ? ਆਪਾਂ ਜਿੱਥੇ ਆਪਣੀ ਐਪ ਇੰਪੋਰਟ ਹੋ ਰਹੀ ਆ ਤਾਂ ਉੱਥੇ ਜਾ ਕੇ ਆਪਾਂ ਦੇਖ ਸਕਦੇ ਹਾਂ ਕਿ ਜੇ ਆਪਾਂ ਸਟ੍ਰਿਕਟ ਮੋਡ ਯੂਜ਼ ਕੀਤਾ ਹੋਇਆ ਵਾ ਤਾਂ ਉਹਨੂੰ ਆਪਾਂ ਕਮੈਂਟ ਕਰ ਸਕਦੇ ਹਾਂ।
ਸੋ ਜੇ ਮੈਂ ਇਹਨੂੰ ਸੇਵ ਕਰ ਦੂੰਗਾ, ਹੁਣ ਤੁਸੀਂ ਦੇਖੋਗੇ ਕਿ ਮੇਰੇ ਕੋਲ ਫੈਚ ਅਬੋਰਟਡ ਨਹੀਂ ਆ ਰਿਹਾ, because ਮੈਂ ਸਟ੍ਰਿਕਟ ਮੋਡ ਬੰਦ ਕਰ ਦਿੱਤਾ। ਬਟ ਆਪਣਾ ਐਕਚੁਅਲ ਜਿਹੜਾ ਅਬੋਰਟ ਵਾਲਾ ਕੋਡ ਆ, ਉਹ ਚੱਲ ਰਿਹਾ ਵਾ, ਕਿਉਂਕਿ ਜਦੋਂ ਸਟ੍ਰਿਕਟ ਮੋਡ ਦੇ ਵਿੱਚ ਦੋ ਵਾਰੀ ਯੂਜ਼ ਇਫੈਕਟ ਕਾਲ ਹੁੰਦਾ ਵਾ, ਤਾਂ ਉਹਦੇ 'ਚ ਕੀ ਹੁੰਦਾ? ਪਹਿਲਾਂ ਯੂਜ਼ ਇਫੈਕਟ ਕਾਲ ਹੁੰਦਾ, ਫਿਰ Cleanup ਕਾਲ ਹੁੰਦਾ, ਫਿਰ ਦੁਬਾਰਾ ਯੂਜ਼ ਇਫੈਕਟ ਕਾਲ ਹੁੰਦਾ। ਸੋ ਜਦੋਂ ਆਪਣਾ ਪਹਿਲਾ Cleanup ਕਾਲ ਹੋਇਆ, ਤਾਂ ਉਦੋਂ ਆਪਣਾ ਕੰਟਰੋਲਰ ਡੋਟ ਅਬੋਰਟ ਫੰਕਸ਼ਨ ਉਹਦੇ 'ਚ ਚੱਲਿਆ ਸੀਗਾ, ਤਾਂ ਹੀ ਆਪਾਂ ਨੂੰ ਥੱਲੇ ਕੰਸੋਲ ਲੌਗ ਦਿਖਿਆ ਸੀਗਾ। ਹੁਣ ਇਹਦੇ 'ਚ ਆਪਾਂ ਇੱਕ ਇੰਪਰੂਵਮੈਂਟ ਕਰ ਸਕਦੇ ਹਾਂ। ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹਦੇ 'ਚ ਆਪਾਂ A P I ਕਾਲ ਕਰ ਰਹੇ ਹਾਂ ਤੇ ਉਹਦੇ 'ਚ ਆਪਾਂ ਇੰਨਾ ਕੋਡ ਲਿਖ ਰਹੇ ਹਾਂ। ਸੋ ਹੁਣ ਜੇ ਇਹੀ A P I ਕਾਲ ਮੰਨ ਲਓ ਮੈਂ ਕਿਸੇ ਹੋਰ ਕੰਪੋਨੈਂਟ 'ਚ ਕਰਨੀ ਆ, ਤਾਂ ਮੈਨੂੰ ਇਹੀ ਕੋਡ ਦੁਬਾਰਾ ਲਿਖਣਾ ਪੈਣਾ, ਜਾਂ ਮੈਂ ਹੋਰ ਕੋਈ A P I ਕਾਲ ਕਿਸੇ ਹੋਰ ਕੰਪੋਨੈਂਟ 'ਚ ਕਰਨੀ ਆ, ਤਾਂ ਵੀ ਮੈਨੂੰ ਇਹੀ ਕੋਡ ਇੰਨਾ ਦੁਬਾਰਾ ਲਿਖਣਾ ਪੈਣਾ। ਸੋ ਇਹਨੂੰ ਇੰਪਰੂਵ ਕਰਨ ਲਈ ਆਪਾਂ ਕੀ ਕਰ ਸਕਦੇ ਹਾਂ? ਆਪਾਂ ਇੱਕ ਯੂਜ਼ ਫੈਚ ਨਾਂ ਦੀ ਹੁੱਕ ਬਣਾ ਸਕਦੇ ਹਾਂ। ਸੋ ਉਹਦੇ 'ਚ ਆਪਾਂ ਕੀ ਕਰ ਸਕਦੇ ਹਾਂ? ਆਪਾਂ U R L ਆਪਣਾ ਪਾਸ ਕਰ ਸਕਦੇ ਹਾਂ, ਆਪਣਾ ਮੈਥਡ ਪਾਸ ਕਰ ਸਕਦੇ ਹਾਂ ਕਿ ਉਹ ਗੈਟ ਮੈਥਡ ਆ ਜਾਂ ਪੋਸਟ ਮੈਥਡ ਆ ਜਾਂ ਜਿਹੜਾ ਵੀ ਮੈਥਡ ਆ, ਤੇ ਆਪਾਂ ਉਹਦੇ ਤੋਂ ਆਪਣਾ ਡੇਟਾ, ਐਰਰ ਤੇ Loading ਇਦਾਂ ਦੀਆਂ ਸਟੇਟਸ ਲੈ ਸਕਦੇ ਹਾਂ ਵਾਪਸ। ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਇਹ ਕੋਡ ਨੂੰ ਇੰਪਰੂਵ ਕਰਾਂ ਤੇ ਯੂਜ਼ ਫੈਚ ਹੁੱਕ ਬਣਾਵਾਂ ਤੇ ਉਹਨੂੰ ਇੱਥੇ ਯੂਜ਼ ਕਰਾਂ, ਤਾਂ ਤੁਸੀਂ ਥੱਲੇ ਕਮੈਂਟ ਸੈਕਸ਼ਨ 'ਚ ਦੱਸ ਸਕਦੇ ਹੋ ਤੇ ਫਿਰ ਮੈਂ ਯੂਜ਼ ਫੈਚ ਤੇ ਇੱਕ ਅਲੱਗ ਵੀਡੀਓ ਬਣਾ ਦੂੰਗਾ। ਇਹਦੇ ਨਾਲ ਹੀ ਇਹ ਵੀਡੀਓ ਖਤਮ ਹੁੰਦੀ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਕਰ ਦਿਓ ਤੇ ਮੇਰੇ ਚੈਨਲ ਨੂੰ Subscribe ਕਰ ਦਿਓ। ਮਿਲਦੇ ਹਾਂ ਅਗਲੀ React ਦੀ ਵੀਡੀਓ ਦੇ ਵਿੱਚ। ਧੰਨਵਾਦ ਤੁਹਾਡਾ ਬਹੁਤ ਬਹੁਤ।